ਹਾਂਜੀ ਬਾਈ ਜੀ, ਕਿਵੇਂ ਹੋ? ਠੀਕ ਹੋ ਸਾਰੇ? ਮੇਰਾ ਨਾਮ ਰਾਜਵਿੰਦਰ ਸਿੰਘ ਧਾਲੀਵਾਲ। ਅੱਜ ਆਪਾਂ ਆਏ ਵੇ ਆ ਜੀ ਆਪਣੇ ਦੋਸਤ ਮਿੱਤਰ ਕੋਲੇ। ਬਾਈ ਅੱਜ ਪਾਉਂਦਾਗਾ ਬਾਈ ਜੀ ਮੱਕੀ ਦਾ ਅਚਾਰ ਤੇ ਮਸ਼ੀਨ ਲੱਗੀ ਵੀ ਹੈ ਜੀ ਟਰੈਕਟਰ ਵਾਲੀ ਹੜੰਬੇ ਦੇ ਨਾਲ। ਆਜੋ ਬਾਈ ਜੀ, ਤੁਹਾਨੂੰ ਦਿਖਾਈਏ ਤੇ ਲੇਬਰ ਬਹੁਤ ਵਧੀਆ ਕੰਮ ਕਰ ਰਹੀ ਆ। ਆਜੋ ਮਿੱਤਰੋ, ਧਨੌਲੇ ਸੰਨਾ ਰੋਡ ਤੇ ਚਾਰ ਵਾਲੀ ਮਸ਼ੀਨ ਚੱਲੀ ਜਾਂਦੀ ਆ, ਤੁਹਾਨੂੰ ਦਿਖਾਈਏ। ਵੀਡੀਓ ਨਾ ਐਂਡ ਤੱਕ ਲਾਜ਼ਮੀ ਦੇਖੋ ਬਾਈ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ। ਆਪਣਾ YouTube channel ਹੈ ਜੀ Farmer King ਉਨਾਹਠ ਗਿਆਰਾਂ, ਉਹਨੂੰ ਬਾਈ ਜੀ ਸਬਸਕ੍ਰਾਈਬ ਕਰ ਦਿਓ। ਆਜੋ ਬਾਈ ਜੀ, ਫਿਰ ਤੁਹਾਨੂੰ ਦਿਖਾਈਏ ਚਾਰ ਕਿਵੇਂ ਪੈਂਦਾ ਮੱਕੀ ਦਾ। ਆਜੋ ਵੀ ਮਿੱਤਰੋ ਫਿਰ। ਮਿੱਤਰੋ, ਚਾਰ ਪਾਉਣ ਦਾ ਕੰਮ ਸ਼ੁਰੂ ਜ਼ੋਰਾਂ ਤੇ ਚੱਲ ਪਿਆ ਜੀ, ਦੇਖ ਸਕਦੇ ਹੋ। ਮੱਕੀ ਪਈ ਹੈਗੀ ਵੱਢੀ। ਦੇਖੋ ਬਾਈ ਜੀ, ਪਹਿਲਾਂ ਮੱਕੀ ਵੱਢੀ ਆ, ਇਧਰੋਂ ਚਾਰ ਪਾਇਆ ਹੈਗਾ, ਟਰੈਕਟਰ ਟਰਾਲੀਆਂ ਖੁੱਗੀਆਂ ਤੇ ਸੈਲਫ ਗਈ ਵੱਜ ਗਈ, ਸੈਲਫ ਵੱਜ ਗਈ ਆ। ਸੋਨਾਲੀਕਾ ਟਰੈਕਟਰ ਖੜਾ ਜੀ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਇਹ ਤੁਹਾਨੂੰ ਦਿਖਾਵਾਂਗੇ। ਲਓ ਬਾਈ, ਤਿਆਰ ਆ ਸਾਰੇ। ਲਓ ਕਰ ਦੋ ਵੀਡੀਓ ਸ਼ੇਅਰ ਬਾਈ ਦੱਬ ਕੇ। ਲਓ ਬਾਈ, ਬਿਲਕੁਲ ਤਿਆਰ ਆ, ਤਿਆਰ ਬਰ ਤਿਆਰ ਆ। ਲਓ ਜੀ, ਚਾਰ ਲੱਗ ਗਿਆ ਪੈਣ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਮਸ਼ੀਨ ਚੱਲ ਪਈ। ਲਓ ਵੀ ਮਿੱਤਰੋ, ਕੰਮ ਸਟਾਰਟ ਆ ਪੂਰਾ। ਕਿਉਂ, ਕਿਵੇਂ ਆ?
ਵੀਰੇ ਠੀਕ ਆ।
ਕੰਮ ਸ਼ੁਰੂ ਕਰਤਾ?
ਕੰਮ ਸ਼ੁਰੂ ਆ ਵੀਰੇ, ਹਾਂ ਜੀ।
ਕਾਹ ਦਿਨ ਹੋ ਗਏ ਬਾਈ?
ਸਾਨੂੰ ਹੋ ਗਏ ਜੀ ਹਫਤਾ ਹੋ ਗਿਆ ਜੀ।
ਹਫ਼ਤਾ ਹੋ ਗਿਆ। ਵਧੀਆ ਕੰਮ ਚੱਲੀ ਜਾਂਦਾ?
ਹਾਂਜੀ, ਵਧੀਆ ਚੱਲਦਾ ਜੀ ਕੰਮ ਪੂਰਾ ਵਧੀਆ ਜੀ।
ਠੀਕ ਆ। ਕਿਹੜਾ ਪਿੰਡ ਆਪਣਾ?
ਉੱਪੇ ਪਿੰਡ ਜੀ।
ਉਪਲੀ, ਠੀਕ ਆ।
ਉੱਪੇ ਜੀ, ਹਾਂ।
ਲਓ ਬਾਈ, ਉਪਲੀ ਤੋਂ ਸੀਗਾ।
ਹਾਂਜੀ ਹਾਂ, ਅਸੀਂ ਇਹਨਾਂ ਨਾਲ ਸਾਨੂੰ ਤੀਜਾ ਸਾਲ ਆ ਜੀ ਹੁਣ।
ਕਈ ਸਾਲ ਹੋ ਗਏ ਆਪਾਂ ਨੂੰ? ਤੀਜਾ ਸਾਲ ਹੋ ਗਿਆ ਬਾਈ ਨੂੰ। ਬਾਈ ਕਰ ਦੋ ਵੀਡੀਓ ਸ਼ੇਅਰ ਦੱਬ ਕੇ, ਦੇਖ ਸਕਦੇ ਹੋ ਤੁਸੀਂ।
ਹਾਂਜੀ ਹਾਂਜੀ।
ਉਹ ਆ ਤੇ ਮੁੰਡੇ। ਲਓ ਚਾਰ ਦੇਖੋ ਬਾਈ ਤੁਸੀਂ ਪੈਂਦਾ ਮੱਕੀ ਦਾ ਚਾਰ ਜੀ। ਠੀਕ ਆ ਬਾਈ, ਠੀਕ ਆ। ਵੀਡੀਓ ਕਰ ਦੋ ਸ਼ੇਅਰ ਦੱਬ ਕੇ, ਵੀਡੀਓ ਸ਼ੇਅਰ ਕਰ ਦੋ ਬਾਈ ਦੱਬ ਕੇ। ਦੇਖੋ ਜੀ, ਬਾਹਰ ਕੋਈ ਕੰਮ ਬਾਈ ਇੱਕੋ ਜਿਹੀ ਹੁੰਦਾ ਸਾਰੇ ਕੰਮ, ਕੋਈ ਵੱਡਾ ਛੋਟਾ ਨਹੀਂ ਹੁੰਦਾ ਨਾ। ਦੇਖੋ ਬਾਈ ਆਪਦੀ ਮਿਹਨਤ ਕਰਦੇ ਆ ਹਨਾ, ਹਫ਼ਤਾ ਹੋ ਗਿਆ ਕਹਿੰਦੇ। ਦੇਖ ਸਕਦੇ ਹੋ ਵੀਡੀਓ ਦੇ ਵਿੱਚ ਬਾਈ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ ਜੀ। ਚਾਰ ਜਾਂਦਾ ਪਾਈ ਟਰਾਲੀ ਦੇ ਵਿੱਚ, ਦੇਖ ਸਕਦੇ ਹੋ ਵੀਡੀਓ ਦੇ ਵਿੱਚ ਬਾਈ, ਕਰ ਦਿਓ ਵੀਡੀਓ ਸ਼ੇਅਰ। ਦੇਖੋ ਲਓ ਜੀ, ਕਰ ਦੋ ਵੀਡੀਓ ਸ਼ੇਅਰ ਬਾਈ ਦੱਬ ਕੇ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਟਰਾਲੀ ਅੱਗੇ ਕੀਤੀ ਜਾ ਰਹੀ ਆ, ਤੁਸੀਂ ਦੇਖ ਸਕਦੇ ਹੋ ਟਰਾਲੀ ਅੱਗੇ। ਲਓ ਜੀ, ਚੱਲਦੀ ਮਸ਼ੀਨ ਤੇ ਦੇਖ ਸਕਦੇ ਹੋ। ਵੀਡੀਓ ਵੀ ਕਰ ਦਿਓ ਸ਼ੇਅਰ ਦੱਬ ਕੇ ਬਾਈ। ਨੇੜੇ ਨੇੜੇ ਮਸ਼ੀਨ ਕੀਤੀ ਜਾ ਰਹੀ ਆ, ਜਿਵੇਂ ਜਿਵੇਂ ਵਾਹਣ ਖਾਲੀ ਹੁੰਦਾ ਜਾਂਦਾ ਗਾ ਹਨਾ, ਉਵੇਂ ਉਵੇਂ ਮਸ਼ੀਨ ਅੱਗੇ ਕੀਤੀ ਜਾ ਰਹੀ ਆ। ਕਰ ਦਿਓ ਵੀਡੀਓ ਸ਼ੇਅਰ ਬਈ ਦੱਬ ਕੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਬਈ। Farmer King ਉਨਾਹਠ ਗਿਆਰਾਂ। ਦੇਖੋ ਜੀ ਵੀਡੀਓ ਬਈ, ਦੇਖੋ ਮਿੱਤਰੋ, ਬਹੁਤ ਵਧੀਆ ਬਾਈ ਕੰਮ ਆ। ਵਾਹਣ ਪਿੱਛੇ ਦੀ ਪਿੱਛੇ ਖਾਲੀ ਹੁੰਦਾ ਜਾਂਦਾ ਤੇ ਉਵੇਂ ਦੇ ਉਵੇਂ ਬਾਈ ਚੱਕੀ ਜਾਂਦੇ ਆ ਪਾਲਾਂ। ਦੇਖ ਸਕਦੇ ਬਾਈ ਵੀਡੀਓ ਦੇ ਵਿੱਚ ਕਾਇਮ ਆ ਗੱਲਬਾਤ। ਦੇਖੋ ਜੀ, ਠੀਕ ਆ ਬਾਈ, ਠੀਕ ਆ। ਲਓ ਜੀ ਮਿੱਤਰੋ, ਮੱਕੀ ਦਾ ਅਚਾਰ ਹੜੰਬੇ ਦੇ ਨਾਲ ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ। ਦੇਖੋ ਬਾਈ, ਕਿਆ ਬਾਤਾਂ ਨੇ। ਝੂਟਾ ਪੈਂਦਾ ਬਾਈ, ਝੂਟਾ ਤੁਸੀਂ ਦੇਖ ਸਕਦੇ ਹੋ, ਝੂਟਾ ਪੈ ਰਿਹਾ, ਜਮਾ ਝੂਟਾ ਪੈ ਰਿਹਾ ਜੀ। ਰੁੱਖ ਖੜ ਜਾਂਦਾ ਥੋੜਾ ਥੋੜਾ ਕਿਤੇ ਨਾ ਕਿਤੇ ਜਦੋਂ ਵੱਧ ਲੱਗ ਜਾਂਦਾ ਬਾਈ ਹਨਾ। ਪਿੰਡ ਕਿਹੜਾ? ਕੁੱਬੇ। ਕਿੰਨਾ ਚਿਰ ਹੋ ਗਿਆ ਤੈਨੂੰ ਬਾਈ? ਤੈਨੂੰ ਕਿੰਨਾ ਚਿਰ ਹੋ ਗਿਆ ਕੰਮ ਕਰਦੇ ਨੂੰ? ਪਹਿਲਾ ਸੀਜ਼ਨ ਵਧੀਆ ਚੱਲਦਾ? ਠੀਕ ਹੈ। ਲਓ ਬਾਈ, ਪਹਿਲਾ ਸੀਜ਼ਨ ਆ ਗਿਆ ਤਾਂ। ਕਰ ਦੋ ਬਾਈ ਵੀਡੀਓ ਸ਼ੇਅਰ ਦੱਬ ਕੇ। ਲਓ ਜੀ ਮਿੱਤਰ, ਮੁੰਡੇ ਬਾਈ ਬਹੁਤ ਜ਼ਿਆਦਾ ਕੰਮ ਕਰਦੇ ਆ ਜਿਹੜੇ ਟਰਾਲੀ ਦੇ। ਦੇਖੋ ਬਾਈ ਜੀ, ਲੱਦੜੀ ਜਾਂਦੇ ਟਰਾਲੀ ਨਾਲ ਦੀ ਨਾਲ। ਟਰੈਕਟਰ ਖੜੇ ਬਾਈ ਚਾਰ, ਦੇਖ ਸਕਦੇ ਹੋ। ਟਰਾਲੀ ਫੇਰ ਅੱਗੇ ਕਰ ਲਈ ਬਾਈ, ਫੇਰ ਅੱਗੇ ਕਰ ਲਿਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਬਾਈ। ਲਓ ਜੀ, ਦੇਖ ਸਕਦੇ ਹੋ ਵੀਡੀਓ ਬਾਈ, ਕਰ ਦਿਓ ਬਾਈ ਸ਼ੇਅਰ ਜੇ ਵੀਡੀਓ ਵਧੀਆ ਲੱਗੀ। ਅੱਗੇ ਫੇਰ ਚੱਲਦੇ ਆਪਾਂ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਮੁੰਡੇ ਬਹੁਤ ਵਧੀਆ ਅਚਾਰ ਪਾ ਰਹੇ ਜੀ। ਦੇਖੋ, ਕਰ ਦਿਓ ਵੀਡੀਓ ਸ਼ੇਅਰ ਦੱਬ ਕੇ ਜੀ। ਟਰੈਕਟਰ ਦੋ ਲੱਗੇ ਵੇ ਆ, ਦੇਖੋ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਜੀ ਮਸ਼ੀਨ, ਟਰੈਕਟਰ, ਟਰਾਲੀ। ਲਓ ਜੀ, ਮਾਰਦਾ ਲਾਟਾ ਟਰੈਕਟਰ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਕਰ ਦਿਓ ਸ਼ੇਅਰ ਬਾਈ ਦੱਬ ਕੇ। ਲਓ ਬਾਈ, ਉਹ ਲੈ ਗਿਆ ਜਾ ਕੇ ਬਾਈ, ਦੇਖ ਸਕਦੇ ਹੋ ਤੁਸੀਂ। ਲਓ ਬਾਈ, ਦੇਖੋ ਪੈਂਦਾ ਨਾ ਡਾਟ ਆ ਪੈਂਦਾ।
ਕਰ ਦਿਓ ਜੀ ਵੀਡੀਓ ਸ਼ੇਅਰ ਬਾਈ ਦੱਬ ਕੇ। ਦੇਖ ਕਿਆ ਬਾਤ ਹੈ ਜੀ, ਕੰਮ ਦਾਣੇ ਤੇ ਬਾਈ ਪੂਰਾ ਪੂਰਾ ਕੰਮ ਦਾਣੇ ਤੇ ਆ। ਤੇਰਾ ਕਿਹੜਾ ਪਿੰਡ ਆ? ਹੈਲੋ, ਦਿੱਤੀ ਡੱਕ ਤੁਸੀਂ ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ। ਵੀਡੀਓ ਕਰ ਦਿਓ ਸ਼ੇਅਰ, ਲਾਈਕ, ਚੈਨਲ ਨੂੰ ਕਰ ਸਬਸਕ੍ਰਾਈਬ ਜੀ। ਵਧੀਆ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ ਜੀ। Farmer King ਉਨਾਹਠ ਗਿਆਰਾਂ, ਇਹਦੇ ਤੇ ਆਪਾਂ ਟਰੈਕਟਰ, ਟਰਾਲੀਆਂ, ਹਲਾਂ ਦੀਆਂ ਹਨਾ ਇਹੀ ਵੀਡੀਓ ਪਾਉਣੇ ਬਾਈ ਜੀ। ਕਰ ਦਿਓ ਵੀਡੀਓ ਸ਼ੇਅਰ ਦੱਬ ਕੇ। ਖੇਤੀ ਦੇ ਧੰਦੇ ਵਾਲੀਆਂ ਵੀਡੀਓ ਹੁੰਦੀਆਂ ਨੇ ਇਹ, ਟਰੈਕਟਰਾਂ ਦੇ ਵੱਧ ਤੋਂ ਵੱਧ ਹੈ ਜੀ। ਚਲੋ ਦੇਖੋ ਦੂਰ ਤੱਕ ਵੀ ਨਿਗਾਹ ਮਾਰੋ ਜੀ, ਦੂਰ ਤੱਕ ਜਿੱਥੇ ਤੱਕ ਨਿਗਾਹ ਵੱਜਦੀ ਆ, ਬਗਲੇ ਬਹੁਤ ਬੈਠੇ ਆ ਜੀ। ਦੇਖੋ ਦੇਖ ਸਕਦੇ ਆ ਜੀ। ਕਰ ਦਿਓ ਵੀਡੀਓ ਸ਼ੇਅਰ ਪਲੀਜ਼ ਦੱਬ ਕੇ। ਲਓ ਬਾਈ, ਸੱਦਾ ਹੀ ਪੈਂਦਾ। ਹਾਂਜੀ ਬਾਈ ਜੀ, ਤੁਹਾਨੂੰ ਚਾਰ ਵਾਲੀ ਮਸ਼ੀਨ ਕਿਵੇਂ ਲੱਗੀ, ਕਿਵੇਂ ਚਾਰ ਪੈਂਦਾ ਤੁਸੀਂ ਦੇਖਿਆ? ਵੀਡੀਓ ਵਧੀਆ ਲੱਗੀ, ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਜੀ, ਸਤਿ ਸ੍ਰੀ ਅਕਾਲ।